ਕਈ ਲੋਕਾਂ ਦਾ ਗਿਲਾ ਸ਼ਿਕਵਾ ਆ ਰੱਬ ਦੇ ਨਾਲ ਕਿ ਰੱਬ ਸਾਡੇ ਕੰਮ ਨਹੀਂ ਕਰਦਾ, ਰੱਬ ਸਾਡੀ ਸੁਣਦਾ ਹੀ ਨਹੀਂ, ਰੱਬ ਦੇ ਪਤਾ ਨਹੀਂ ਅਸੀਂ ਕੀ ਮਾਂਹ ਮਾਰੇ ਹੋ, ਰੱਬ ਦਾ ਅਸੀਂ ਪਤਾ ਨਹੀਂ ਕੀ ਵਿਗਾੜਿਆ ਆ, ਇੰਨਾ ਚਿਰ ਹੋ ਗਿਆ, ਇੰਨਾ ਟਾਈਮ ਹੋ ਗਿਆ, ਆਹ ਨਹੀਂ ਦਿੰਦਾ, ਉਹ ਨਹੀਂ ਦਿੰਦਾ, ਇਹ ਨਹੀਂ ਦਿੰਦਾ, ਉਹ ਨਹੀਂ ਦਿੰਦਾ। ਇਦਾਂ ਦੇ ਗਿਲੇ ਸ਼ਿਕਵੇ ਕਈ ਲੋਕ ਬਹੁਤ ਕਰਦੇ ਰੱਬ ਦੇ ਨਾਲ। ਕੰਮ ਕਰਾਉਣੇ ਆਪਾਂ ਰੱਬ ਦੇ ਕੋਲੋਂ, ਇਦਾਂ ਹੀ ਹੈ ਕਿ ਨਹੀਂ? ਕੰਮ ਆਪਾਂ ਰੱਬ ਤੋਂ ਕਰਵਾਉਣੇ ਚਾਹੁੰਦੇ ਆ, ਗਿਲੇ ਸ਼ਿਕਵੇ ਵੀ ਰੱਬ ਦੇ ਨਾਲ ਕਰਦੇ ਆ, ਪਰ ਰੱਬ ਦਾ ਕੰਮ ਕੀ ਕਰਦੇ ਆ ਆਪਾਂ? ਜੇ ਕੋਈ ਵਰਕਰ ਕਿਸੇ ਮਾਲਕ ਦੇ ਥੱਲੇ ਕੰਮ ਕਰਦਾ, ਉਹ ਵਰਕਰ ਉਸ ਮਾਲਕ ਦਾ ਕੰਮ ਹੀ ਨਹੀਂ ਕਰਦਾ ਤੇ ਤਨਖਾਹ ਦੀ ਆਸ ਰੱਖਦਾ, ਪੈਸੇ ਦੀ ਆਸ ਰੱਖਦਾ, ਸੈਲਰੀ ਦੀ ਆਸ ਰੱਖਦਾ, ਵੇਜਸ ਦੀ ਆਸ ਰੱਖਦਾ, ਤਾਂ ਉਹ ਮੂਰਖ ਹੀ ਆ ਵਰਕਰ ਕਿ ਨਹੀਂ? ਮਾਲਕ ਨੇ ਆਪੇ ਹੀ ਤੁਹਾਨੂੰ ਪੈਸੇ ਦੇਣੇ ਆ। ਤੁਸੀਂ ਮਾਲਕ ਦਾ ਕੰਮ ਤਾਂ ਕਰੋ, ਜਿੱਦਾਂ ਮਾਲਕ ਕਹਿੰਦਾ ਉਦਾਂ ਕੰਮ ਕਰੋ। ਹਾਂ, ਜਿਹੜਾ ਮਾਲਕ ਕੰਮ ਕਰਨ ਨੂੰ ਕਹਿੰਦਾ ਉਹ ਕੰਮ ਵਿਗਾੜੋ ਨਾ, ਉਹ ਵਿਗਾੜੋ ਨਾ। ਉਹਨੇ ਕੰਮ ਤੁਹਾਡੇ ਤੋਂ ਕਰਵਾਉਣਾ ਆ ਸਹੀ ਤਰੀਕੇ ਦੇ ਨਾਲ, ਉਹ ਕੰਮ ਕਰੋ, ਆਪਣੀ ਵੇਜਸ ਲਓ, ਆਪਣੀ ਜ਼ਿੰਦਗੀ ਦੇ ਨਜ਼ਾਰੇ ਲਓ। ਇਦਾਂ ਹੀ ਹੈ ਕਿ ਨਹੀਂ? ਹੁਣ ਆਪਾਂ ਮਾਲਕ ਦਾ ਕੰਮ ਜੇ ਕਰਨ ਵੀ ਲੱਗ ਪਈਏ ਤੇ ਕੰਮ ਵਿਗਾੜੀ ਵੀ ਜਾਈਏ ਤੇ ਮਾਲਕ ਨੇ ਫਿਰ ਸਾਨੂੰ ਜਵਾਬ ਹੀ ਦੇਣਾ ਕੰਮ ਤੋਂ। ਵਿਗਾੜਨ ਦਾ ਮਤਲਬ ਮੇਰਾ ਇਹ ਆ, ਜਿੱਦਾਂ ਸਾਨੂੰ ਆ ਪ੍ਰਕਿਰਤੀ ਦਿੱਤੀ ਆ, ਕ੍ਰੀਏਸ਼ਨ ਦਿੱਤੀ ਆ ਰੱਬ ਨੇ, ਖੂਬਸੂਰਤ ਕੁਦਰਤ ਦਿੱਤੀ ਸਾਨੂੰ, ਅਸੀਂ ਇਹਨੂੰ ਵਿਗਾੜੀ ਜਾਂਦੇ ਆ, ਵਿਗਾੜੀ ਜਾਂਦੇ ਆ, ਲੋਕਾਂ ਦੇ ਨਾਲ ਨਫ਼ਰਤ ਕਰੀ ਜਾਂਦੇ ਆ। ਇਹ ਲੋਕ ਰੱਬ ਦੇ ਨੇ, ਇਹ ਰੱਬ ਦੇ ਬੱਚੇ ਨੇ ਸਾਰੇ। ਆਪਾਂ ਆਪਾਂ ਇੱਕ ਦੂਜੇ ਨਾਲ ਨਫ਼ਰਤ ਕਰੀ ਜਾਂਦੇ ਆ, ਲੜਾਈ ਝਗੜੇ ਕਰੀ ਜਾਂਦੇ ਆ, ਕੁੱਟਮਾਰ ਕਰੀ ਜਾਂਦੇ ਆ, ਕਤਲੋ ਗਾਰਤ ਕਰੀ ਜਾਂਦੇ ਆ। ਆਪਾਂ ਰੱਬ ਦਾ ਕੰਮ ਨਹੀਂ ਕਰਦੇ। ਰੱਬ ਦਾ ਕੰਮ ਕੀ? ਸਾਰਿਆਂ ਨੂੰ ਪਿਆਰ ਕਰਨਾ, ਰੱਬ ਦੇ ਭਾਣੇ 'ਚ ਰਹਿਣਾ, ਜਿੰਨਾ ਕੁਝ ਰੱਬ ਦੇ ਰਿਹਾ ਉਹਦੇ ਵਿੱਚ ਸਬਰ ਕਰਨਾ, ਹਰ ਇੱਕ ਨੂੰ ਇੱਕ ਨਿਗਾਹ ਦੇ ਨਾਲ ਦੇਖਣਾ, ਨਫ਼ਰਤ ਨੂੰ ਮਿਟਾਉਣਾ, ਜਾਤਾਂ ਪਾਤਾਂ ਨੂੰ ਖਤਮ ਕਰਨਾ, ਊਚ ਨੀਚ ਨੂੰ ਖਤਮ ਕਰਨਾ। ਇਹ ਰੱਬ ਦੇ ਕਈ ਕੰਮ ਨੇ। ਮੈਂ ਤਾਂ ਦੋ ਚਾਰ ਗਿਣਵਾਏ ਨੇ, ਪਤਾ ਨਹੀਂ ਹੋਰ ਰੱਬ ਦੇ ਕਿੰਨੇ ਕੰਮ ਜਿਹੜੇ ਆਪਾਂ ਕਰਨੇ ਨੇ ਰਲ ਮਿਲ ਕੇ, ਤਾਂ ਆਪੇ ਸਾਨੂੰ ਰੱਬ ਨੇ ਖੁਸ਼ੀਆਂ ਦੇਣੀਆਂ। ਅਸੀਂ ਰੱਬ ਦਾ ਕੰਮ ਤਾਂ ਕਰਦੇ ਹੀ ਨਹੀਂ, ਰੱਬ ਦੇ ਹੁਕਮਾਂ ਦੇ ਮੁਤਾਬਕ ਤਾਂ ਚੱਲਦੇ ਹੀ ਨਹੀਂ। ਕੋਈ ਵਰਕਰ ਮਾਲਕ ਦੇ ਹੁਕਮਾਂ ਦੇ ਮੁਤਾਬਕ ਚੱਲਦਾ ਨਹੀਂ ਤਾਂ ਉਹ ਵੇਜਸ ਦੀ ਆਸ ਕਿੱਦਾਂ ਰੱਖ ਸਕਦਾ? ਉਹਨੂੰ ਤਾਂ ਫਿਰ ਸੈਕ ਦੀ ਆਸ ਰੱਖਣੀ ਚਾਹੀਦੀ ਆ, ਕੰਮ ਤੋਂ ਜਵਾਬ ਹੋਣ ਦੀ ਆਸ ਰੱਖਣੀ ਚਾਹੀਦੀ ਆ, ਕਿਉਂਕਿ ਕੰਮ ਤਾਂ ਕਰਦਾ ਹੀ ਨਹੀਂ ਮਾਲਕ ਦਾ। ਆ ਕੇ ਵਿਹਲੀਆਂ ਖਾਈ ਜਾਂਦਾ, ਆ ਕੇ ਬਸ ਲੋਕਾਂ ਦੇ ਨਾਲ, ਹੋਰਾਂ ਵਰਕਰਾਂ ਦੇ ਨਾਲ ਗੱਲਾਂ ਬਾਤਾਂ ਕਰੀ ਜਾਂਦਾ, ਕਦੀ ਇੱਧਰ ਤੁਰਿਆ ਫਿਰਦਾ, ਕਦੀ ਉੱਧਰ ਤੁਰਿਆ ਫਿਰਦਾ। ਮਾਲਕ ਕਮਲਾ ਤਾਂ ਨਹੀਂ ਹੈ, ਮਾਲਕ ਨੇ ਤਾਂ ਪੈਸੇ ਉਹਨੂੰ ਦੇਣੇ ਆ ਜਿਹੜਾ ਉਹਦਾ ਕੰਮ ਵਧੀਆ ਕਰਦਾ। ਇਦਾਂ ਜੇ ਅਸੀਂ ਰੱਬ ਦੇ ਕੋਲੋਂ ਕੁਝ ਚਾਹੁੰਦੇ ਆ, ਕੁਝ ਆਸਾਂ ਨੇ ਸਾਡੀਆਂ, ਕੁਝ ਮੁਰਾਦਾਂ ਨੇ, ਕੁਝ ਖੁਆਇਸ਼ਾਂ ਨੇ ਸਾਡੀਆਂ ਜਿਹੜੀਆਂ ਰੱਬ ਦੇ ਕੋਲੋਂ ਅਸੀਂ ਮਨਵਾਉਣਾ ਚਾਹੁੰਦੇ ਆ, ਤੇ ਰੱਬ ਦਾ ਕੰਮ ਵੀ ਤਾਂ ਕਰਨਾ ਪੈਣਾ, ਰੱਬ ਨੂੰ ਯਾਦ ਵੀ ਤਾਂ ਕਰਨਾ ਪੈਣਾ, ਰੱਬ ਦਾ ਸ਼ੁਕਰਾਨਾ ਵੀ ਤਾਂ ਕਰਨਾ ਪੈਣਾ।
ਜੋ ਸਾਨੂੰ ਦੇ ਰਿਹਾ, ਇਹਦੇ ਵਿੱਚ ਸਬਰ ਸੰਤੋਖ ਵੀ ਤਾਂ ਰੱਖਣਾ ਪੈਣਾ, ਫੇਰ ਸਾਨੂੰ ਰੱਬ ਹੋਰ ਦਊਗਾ ਕਿ ਨਹੀਂ? ਹੁਣ ਬੱਚੇ ਨੂੰ ਕੋਈ ਚੀਜ਼ ਲੈ ਕੇ ਦਿਓ ਤੁਸੀਂ, ਬੱਚਾ ਕੋਈ ਜ਼ਿੱਦ ਕਰੇ, ਤੁਸੀਂ ਲੈ ਦਿੰਦੇ ਆ। ਉਹ ਚੀਜ਼ ਦੀ ਜੇ ਸੰਭਾਲ ਹੀ ਨਹੀਂ ਕਰਦਾ, ਤੁਸੀਂ ਗਾਂਹ ਉਹਨੂੰ ਹੋਰ ਨਹੀਂ ਲੈ ਕੇ ਦੇਣੀ, ਕਿਉਂਕਿ ਤੁਹਾਨੂੰ ਪਤਾ ਹੈ ਇਹਨੂੰ ਮੈਂ ਨਵੀਂ ਚੀਜ਼ ਲੈ ਕੇ ਦਿੱਤੀ ਸੀ, ਇਹਨੇ ਖਰਾਬ ਕੀਤੀ, ਇਹਨੇ ਸੰਭਾਲ ਨਹੀਂ ਰੱਖੀ। ਇਸ ਕਰਕੇ ਜਿਹੜੇ ਬੱਚੇ ਮਾਪਿਆਂ ਦੀ ਦਿੱਤੀ ਹੋਈ ਚੀਜ਼ ਨੂੰ ਸੰਭਾਲਦੇ ਨੇ, ਸੰਵਾਰਦੇ ਨੇ, ਉਹਦਾ ਖਿਆਲ ਰੱਖਦੇ ਨੇ, ਮਾਪੇ ਦਾ ਸ਼ੁਕਰੀਆ ਕਰਦੇ ਨੇ, thank you ਕਰਦੇ ਨੇ, ਐਪਰੀਸ਼ੀਏਟ ਕਰਦੇ ਨੇ, ਤਾਂ ਮਾਪੇ ਕਮਲੇ ਨਹੀਂ ਹੁੰਦੇ, ਉਹ ਬੱਚੇ ਨੂੰ ਹੋਰ ਵੀ ਵਧੀਆ ਚੀਜ਼ਾਂ ਲੈ ਕੇ ਦਿੰਦੇ ਨੇ ਤੇ ਕਈ ਦਫਾ ਬਿਨਾਂ ਪੁੱਛਿਓ ਵੀ ਲੈ ਕੇ ਦਿੰਦੇ ਨੇ। ਇਸ ਕਰਕੇ ਸਾਡਾ ਫਰਜ਼ ਇਹ ਬਣਦਾ, ਰੱਬ ਦੀਆਂ ਦਿੱਤੀਆਂ ਹੋਈਆਂ ਹਰ ਚੀਜ਼ਾਂ ਦਾ thank you ਕਰੀਏ, ਜਿੱਥੇ ਵੀ ਰੱਬ ਰੱਖੇ ਉੱਥੇ ਆਉਣ ਦੀ ਕੋਸ਼ਿਸ਼ ਕਰੀਏ। ਰੱਬ ਕਈ ਦਫਾ ਸਾਡੇ ਐਗਜ਼ਾਮ ਲੈਂਦਾ, ਬਹੁਤ ਬੜੇ ਬੜੇ ਐਗਜ਼ਾਮ ਲੈਂਦਾ। ਇਹਨਾਂ ਐਗਜ਼ਾਮ ਦੇ ਵਿੱਚ ਦੀ ਨਿਕਲਣ ਦਾ ਇੱਕੋ ਇੱਕ ਰਸਤਾ ਆ, ਰੱਬ ਦੇ ਭਾਣੇ 'ਚ ਰਹਿਣਾ, ਬਸ। ਹੋਰ ਕੁਝ ਨਹੀਂ ਕਹਿਣਾ, ਹੋਰ ਕੁਝ ਨਹੀਂ ਕਹਿਣਾ। ਰੱਬ ਰਾਖਾ।